ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਉਸ ਸਮੇਂ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਜਦੋਂ ਇੱਕ ਪੁਲਿਸ ਵਾਲਾ ਚਲਾਨ ਕੱਟਣ ਲੱਗੇ ਹੋਏ ਸਰਦਾਰ ਜੀ ਨੂੰ ਕਹਿ ਦਿੰਦਾ ਆ ਵੀ ਮੈਂ ਤੇਰੀ ਗੁੱਟੀ ਪੱਟ ਦੇਣੀ ਆ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਰਦਾਰ ਜੀ ਅਤੇ ਪੁਲਿਸ ਵਾਲੇ ਦੀ ਆਪਸ ਦੇ ਵਿੱਚ ਬਹਿਸ ਹੋ ਜਾਂਦੀ ਹੈ ਤੇ ਮਾਮਲਾ ਇੰਨਾ ਜ਼ਿਆਦਾ ਗਰਮ ਹੋ ਜਾਂਦਾ ਹੈ ਕਿ ਆਸ-ਪਾਸ ਦੇ ਖੜੇ ਹੋਏ ਲੋਕੀ ਵੀ ਫੋਨ ਦੇ ਵਿੱਚੋਂ ਕੈਮਰੇ ਕੱਢ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਨੇ ਅਤੇ ਫਿਰ ਸਰਦਾਰ ਜੀ ਤੱਤਾ ਹੋ ਜਾਂਦਾ ਆ। ਬਾਕੀ ਇੱਥੇ ਤੁਹਾਨੂੰ ਕੀ ਲੱਗਦਾ ਹੈ ਕਿ ਅਸਲ ਦੇ ਵਿੱਚ ਪੁਲਿਸ ਵਾਲੇ ਨੇ ਇਹ ਵਰਡਿੰਗ ਯੂਜ਼ ਕਰੀ ਆ ਜਾਂ ਫਿਰ ਨਹੀਂ, ਕਿਉਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਬਾਕੀ ਤੁਸੀਂ ਇਹ ਵੀਡੀਓ ਦੀ ਵਰਡਿੰਗ ਵੀ ਸੁਣੋ, ਕੀ ਕੁਝ ਗੱਲਬਾਤ ਚੱਲ ਰਹੀ ਆ ਦੋਵੇਂ ਦੇ ਵਿਚਕਾਰ।
ਰੁਪਏ ਨਹੀਂ ਕਹਿੰਦੇ ਆ।
ਉਹ ਦੱਸੋ ਤੁਸੀਂ ਕਾਹਨੂੰ ਮੈਨੂੰ ਝੂਠਾ ਪਵਾਈ ਜਾਂਦੇ ਜੀ?
ਅਜੇ ਹੁਣ ਤੂੰ ਤਰਲੇ ਮਾਰਦੇ ਆ, ਅਜੇ ਹੁਣ ਤੂੰ ਤਰਲੇ।
ਆਹ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ?
ਹੈਲੋ।
ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ ਤੁਸੀਂ? ਕੱਟੋ ਜਲਾਨ, ਫੋਨ ਦੋ ਮੇਰਾ। ਚਲਾਨ ਕੱਟੋ ਤੁਸੀਂ ਗੁੱਟੀ।
ਸੋ ਤੁਸੀਂ ਦੇਖ ਸਕਦੇ ਹੋ, ਡੋਂਗਲ ਲਾ, ਡੋਂਗਲ ਲਾ।
ਦੀ ਕੀ ਗੱਲ ਕਰਦੇ ਆ ਤੁਸੀਂ? ਗੁੱਟੀ ਕੱਟਣ ਦੀ ਕੀ ਗੱਲ ਕਰਦੇ ਆ? ਹੁਣੇ ਦਾ ਗੁੱਟੀ ਕੱਟਣ ਕਿੱਥੇ ਆ ਗਏ ਤੁਸੀਂ?
ਹੈਲੋ।
ਸਰ- ਸਰਦਾਰ ਤੇ ਕਿੱਥੇ ਆ ਗਏ? ਤੂੰ ਸਰਦਾਰ ਗੁੱਟੀ ਕੱਟ ਦੂੰ ਕਿੰਨਾ? ਕਦੋਂ ਗੁੱਟੀ ਤੂੰ ਗੁੱਟੀ ਕੱਟਣ ਕਿੱਥੇ ਆ ਗਿਆ?
ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਕਿ ਸਰਦਾਰ ਜਿਹੜਾ
ਫੋਨ ਮੇਰਾ ਆਹ ਜੇ ਗੁੱਟੀਆਂ ਪੱਟਣ ਤੱਕ ਜਾਂਦਾ ਦੇਖ ਲੋ ਹੈ ਸਰਦਾਰ ਤੂੰ।
ਹੈਲੋ, ਹੱਥ ਚਲਾਕੀ ਨਹੀਂ ਕਰਨੀ।
ਹੱਥ ਚ ਮੇਰਾ ਫੋਨ ਫੜਾ
ਲਾਇਸੈਂਸ ਨੰਬਰ ਦੇਖਣਾ ਤੇਰਾ।
ਲਾਇਸੈਂਸ ਨੰਬਰ ਮੈਂ ਲਿਖਾਉਂਦਾ, ਲਿਖਾ ਲੈ ਫੜਾ। ਆ ਦੋ ਵੀ ਹੈ, ਗੁੱਟੀ ਪੱਟਣ ਤੱਕ ਜਾਂਦਾ ਭਾਈ।
ਕਿੰਨੇ ਮੁੰਡੇ ਉਹਦਾ ਡਰਾਮਾ ਕਰੀ ਜਾਂਦਾ ਇਹ।
ਸੋ ਤੁਸੀਂ ਇਹ ਵੀਡੀਓ ਦੇਖ ਲਈ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਪੁਲਿਸ ਵਾਲੇ ਨੇ ਇਹ ਕਿਹਾ ਹੈ ਜਾਂ ਫਿਰ ਨਹੀਂ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।